ਅ, ਮੈਂ Rotarian Amandeep Singh, president, ਰੋਟਰੀ club Amritsar central. ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸਾਡਾ, Adolescent with Autism Supporting Globally by Rotary। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਆਪਣੇ ਚੀਫ ਗੈਸਟ ਡਾਕਟਰ ਰੋਹਿਤ ਓਬਰਾਏ, ਉਹਨਾਂ ਨੂੰ ਬੁਲਾ ਕੇ ਵਿਦ ਡਾਕਟਰਸ ਟੀਮ ਔਟਿਜ਼ਮ ਦੇ ਕੇਅਰ ਗਿਵਰਸ ਐਂਡ ਪੇਰੈਂਟਸ ਨੂੰ ਬੁਲਾਇਆ, ਜਿਹਦੇ ਵਿੱਚ ਅਸੀਂ ਲੈਕਚਰ ਦਿੱਤਾ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਤੁਸੀਂ ਕੇਅਰ ਕਰਨੀ ਹੈ। ਉਹਨਾਂ ਨੂੰ ਕਾਉਂਸਲਿੰਗ ਕਰਵਾਈ, ਉਹਨਾਂ ਨੂੰ ਕਾਉਂਸਲਿੰਗ ਦੇ ਢੰਗ ਦੱਸੇ, ਜਿਹਦੇ ਨਾਲ ਉਹ ਆਪਣੇ ਬੱਚੇ ਦੀ ਪ੍ਰੋਪਰ ਦੇਖਭਾਲ ਕਰ ਪਾਉਣ। ਸਾਰੀ ਜ਼ਿੰਦਗੀ ਉਹਨਾਂ ਨਾਲ ਨਿਕ- ਨਿਕਾਲਣੀ ਹੈ ਉਹਨਾਂ ਨੇ, ਉਹਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਇਸ ਬਾਰੇ ਇਸ ਵਰਕਸ਼ਾਪ 'ਚ ਕੰਮ ਕੀਤਾ ਗਿਆ। ਔਰ ਇਹਦੇ ਵਿੱਚ ਰੋਟਰੀ ਨੇ ਡਾਕਟਰਸ ਨਾਲ ਮਿਲ ਕੇ ਇਹ ਪ੍ਰਣ ਲਿਆ ਕਿ ਅੱਗੋਂ ਵੀ ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰਾਂਗੇ, ਕਿਉਂਕਿ ਔਟਿਜ਼ਮ ਡੇ ਬਾਈ ਡੇ ਬੱਚਿਆਂ 'ਚ ਵੱਧ ਰਿਹਾ ਹੈ ਡਿਊ ਟੂ ਮੈਨੀ ਰੀਜ਼ਨਸ, ਜਿਨ੍ਹਾਂ ਵਿੱਚੋਂ ਇੱਕ ਮੋਬਾਈਲ ਵੀ ਹੈ। ਬਾਕੀ ਅ, ਮੇਰੇ ਨਾਲ ਸਾਡੇ ਕਲੱਬ ਚੇਅਰਮੈਨ ਤੇ ਡਿਸਟ੍ਰਿਕਟ।